ਉਹ ਸਾਹਮਣੇ ਉਹ ਦੁੰਨੇ ਮੁੰਡੇ ਐਕਸ਼ਨਾਂ ਦੇ ਸਟਾਰ ਨੇ, ਪਰ ਕਿਹੜਾ
ਪਾਲਿਆ ਹੋਇਆ, ਸ਼ੌਕ ਪਾਲਿਆ ਹੋਇਆ। ਗਿੱਲ ਨਾਗਾਲਾ ਗਿੱਲ ਨਾਗਾਲਾ ਗਿੱਲ ਨਾਗਾਲਾ।
ਉਹ ਨਾਗਾ ਵਾਲਾ, ਨਾਗਾ ਵਾਲਾ, ਬਲਾਲ ਬਲਾਲ, ਅਲੀ ਤੇ ਅੰਬਾ, ਅਲੀ ਤੇ ਅੰਬਾ, ਆੜੇ ਤੇ ਅਲੀ, ਆੜੇ ਤੇ ਅੰਬਾ। ਉਹ ਸਾਹਮਣੇ ਸਾਹਮਣੇ ਅਲੀ
ਮੇਲਾ ਤਿੰਨ ਅਗਸਤ ਇੱਥੇ ਅਲੀ ਵੜੈਚ।
ਓਏ ਆ ਕੀ ਹੋ ਗਿਆ, ਕੀ?
ਦੀ ਅੰਮ੍ਰਿਤਸਰ ਸਾਹਿਬ ਦੀ ਧਰਤੀ। ਉਹ ਪਰ ਅਲੀ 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 ਤੇ ਦੀਪ ਦੀ ਟੱਕਰ, ਅਲੀ ਤੇ ਦੀਪ ਦੀ ਟੱਕਰ, ਫਾਈਨਲ ਮੈਚ। ਉਹ ਸਾਹਮਣੇ ਉਹ ਦੁੰਨੇ ਮੁੰਡੇ ਐਕਸ਼ਨਾਂ ਦੇ ਸਟਾਰ ਨੇ, ਪਰ ਕਿਹੜਾ ਕਿਹੜਾ ਨੰਬਰ ਲੈ ਕੇ ਜਾਂਦਾ
ਲੋ ਲਾਈਨ ਛੱਡ ਕੇ ਬਹਿਣਾ ਪੈਣਾ ਜੋ ਕਬੱਡੀ ਦਾ ਸਵਾਦ ਲੈਣ ਲਈ। ਉਧਰਲੇ ਪਾਸੇ ਫਿਰ ਰੇਡ। ਇਹ ਪਿਛਲੇ ਕਬੱਡੀ ਕੱਪ ਦਾ ਬੈਸਟ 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 ਰੇਡਰ ਤੇ ਆ ਰਾਣਾ ਅਲੀ ਸ਼ਾਨ, ਜਿਹਨੇ ਨੇਤੀ ਟੋਪ ਤੇ ਰਹਿਣ ਦਾ ਸ਼ੌਕ ਪਾਲਿਆ ਹੋਇਆ, ਸ਼ੌਕ ਪਾਲਿਆ ਹੋਇਆ। ਓ ਪਰ ਪਹਿਲਵਾਨ ਪੈਟਰੋ ਦੇ ਹਰ ਜਾਫੀ ਲਈ ਪੰਜਾਹ ਡਾਲਰ ਔਨ ਕਾਰ ਧਨੋਵੇ ਵੱਲੋਂ ਤੇ ਤੇਰੇ ਪੱਕੇ। ਕਬੱਡੀ ਤਗੜੀ ਹੋ ਗਈ ਐ, ਉਹ ਕਬੱਡੀ ਬਾਹਲੀ ਤਗੜੀ ਹੋ ਗਈ ਐ। ਅੰਬਾ ਬੇਰਿਆ ਫਿਰਦਾ ਮਾਝੇ ਦਾ ਮਝੈਲ, ਉਹ ਮਾਝੇ ਦਾ ਮਝੈਲ ਵੇਰਿਆ ਫਿਰਦਾ। ਇਹ ਤੇ ਰੈਫਰੀਆਂ ਨੂੰ ਹੀ ਬੇਨਤੀ ਕਰਨੀ ਪੈਣੀ।
ਦਿੱਤਾ ਜਾਣਾ। ਉਹ ਕੱਤੋ ਵਾਲੀ ਭਲਵਾਨ ਦੀ ਕਬੱਡੀ ਪੈ ਰਹੀ ਹੈ, ਉਹ ਭਲਵਾਨ ਦੀ ਕਬੱਡੀ ਪੈ ਰਹੀ ਹੈ। ਬਲਾਲ ਗਿੱਲ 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 ਗਿੱਲ, ਉਹ ਨਾਗਾ ਵਾਲਾ, ਨਾਗਾ ਵਾਲਾ, ਬਲਾਲ ਬਲਾਲ ਬਲਾਲ।
ਬਲਾਲ ਅਸਲਮ ਗਿੱਲ ਨਾਗਾਲਾ ਗਿੱਲ ਨਾਗਾਲਾ ਗਿੱਲ ਨਾਗਾਲਾ ਗਿੱਲ।
ਉਹ ਸਾਹਮਣੇ
ਸੌ ਨਹੀਂ ਦੋ ਸੌ ਡਾਲਰ ਦਿੱਤਾ ਜਾਣਾ। ਇਹ ਧਨੋਵਿਆਂ ਵੱਲੋਂ ਵੀ ਸੌ ਲੱਗਾ ਹੋਇਆ ਔਰ ਬਲਦੇਵ ਮੁੰਡੀ ਹੁਣਾਂ ਵੱਲੋਂ ਵੀ ਸੌ, ਦੋ ਸੌ ਡਾਲਰ ਹੋ ਗਿਆ। ਤੇ ਇਹਦੀ ਤੀਸਰੀ ਕਬੱਡੀ ਤੇ ਪਰ ਸਾਹਮਣੇ ਅਲੀ ਵੜੈਚ। ਉਹ ਸਵਾਦ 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 ਸਵਾਦ।
ਉਹ ਬੱਲੇ, ਉਹ ਦਬੁਰਜੀ ਵਾਲਾ ਦੁਨੀਆ ਨਚਾਤੀ ਦਬੁਰਜੀ ਵਾਲੇ ਨੇ। ਫਿਰ ਤਿਆਰ ਹੈ, ਕਦੇ ਵੱਡੀਆਂ ਗੱਡੀਆਂ ਦੇ ਨਾਲ ਸਨਮਾਨਿਆ। ਉਹ ਸਾਹਮਣੇ ਕਹਿੰਦੇ ਵੱਡੀਆਂ ਗੱਡੀਆਂ ਦੇ ਨਾਲ ਸਨਮਾਨਿਆ ਜਾਣ ਵਾਲਾ, ਪਰ ਅਲੀ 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 ਤੇ ਅੰਬਾ, ਅਲੀ ਤੇ ਅੰਬਾ, ਆੜੇ ਤੇ ਅਲੀ, ਆੜੇ ਤੇ ਅੰਬਾ। ਉਹ ਸਾਹਮਣੇ ਸਾਹਮਣੇ ਅਲੀ ਤੇ ਅੰਬਾ। ਉਹ ਪਰ ਪਰ ਪਰ
ਗੁਰਪ੍ਰੀਤ ਖੰਡਾ ਉਧਰਲੇ ਪਾਸੇ ਫਿਰ ਰੇਡ ਆ ਗਿਆ ਖੇਡ ਮੈਦਾਨ ਦੇ ਵਿੱਚ। ਆ ਮੁੰਡਾ ਕਬੱਡੀ ਪਾਉਣ ਦੇ ਵਾਸਤੇ, ਪਾਉਣ ਦੇ ਵਾਸਤੇ ਤੇ ਬਲਾਲ ਬਲਾਲ ਪੁਆਇੰਟ ਹੋ ਗਿਆ।
ਪਰ ਪਰ ਭਲਵਾਨ ਦੀ ਉਂਗਲ ਖੜੀ ਹੈ ਰਹੀ ਹੈ। ਕਹਿੰਦੇ ਸੌ ਡਾਲਰ ਦਿੱਤਾ ਜਾਣਾ ਸਾਡੇ ਭਰਾਵਾਂ ਵੱਲੋਂ, ਪਰ ਉਹ ਕਹਿੰਦਾ ਦੋ ਤਿੰਨ ਹੋ ਗਈਆਂ, ਇਹ ਤੇ ਅਗਲੀਆਂ ਚੱਲ ਪਈਆਂ ਹੱਸੀਆਂ ਠੱਡੀਆਂ। ਪਰ ਸਾਹਮਣੇ ਉਹ ਕਹਿੰਦੇ ਦਬੁਰਜੀ ਵਾਲੇ ਦੀ ਕਬੱਡੀ ਪੈ ਰਹੀ ਹੈ, ਉਹ ਕਹਿੰਦੇ ਦਬੁਰਜੀ ਵਾਲੇ ਦੀਪ ਦੀ ਕਬੱਡੀ ਪੈ ਰਹੀ ਹੈ। ਉਹ ਸਾਹਮਣੇ ਐਮਨੇ ਲਹਿੰਦੇ ਤੇ ਚੜ੍ਹਦੇ ਦੀ ਟੱਕਰ, ਮੈਣੋ ਮਿਹਣੀ ਜਮਾਨੀ ਅੰਦਿਆਂ ਦੇ ਦਰਮਿਆਨ ਔਰ
ਓ ਸਵਾਦ ਦੀਪ, ਓ ਤਾੜ,
ਲੱਗਦਾ ਜਿਹਨੂੰ ਜਿਹਨੂੰ ਪ੍ਰਬੰਧ ਵਧੀਆ ਲੱਗਦੇ ਆ, ਇੱਕ ਵਾਰੀ ਖੁੱਲ ਕੇ ਤਾੜੀ ਜ਼ਰੂਰ ਲਾਓ। ਨੈਸ਼ਨਲ ਕਬੱਡੀ ਐਸੋਸੀਏਸ਼ਨ ਵੱਡਾ ਕਹਿੰਦੇ ਮੇਲਾ ਕਰਾ ਗਈ। ਰਾਇਲ ਕਿੰਗ ਯੂ ਐਸ ਏ ਦਾ ਵੱਡਾ ਮੇਲਾ ਹੋ ਗਿਆ। ਰਾਣਾ ਅਲੀ ਸ਼ਾਨ ਬੱਲੇ ਬੱਲੇ ਬੱਲੇ, ਲਹਿੰਦਾ ਤੇ ਚੜਦਾ।
ਓ ਪਰ ਅੰਬਾ
ਵਾਲੀਆ ਪਹਿਲਵਾਨ ਹੈ, ਸੁੱਖੇ ਮਾਨ ਦੀ ਟੀਮ ਦੀ ਕਰੀਮ ਦੇ ਉੱਪਰੋਂ ਹੀਰਾ ਹੈ ਜਿਹੜਾ ਹੁਣ ਕਬੱਡੀ ਪਾ ਰਿਹਾ। ਪਰ ਦੂਜੇ ਪਾਸੇ ਅਲੀ ਵੜੈਚ, ਜ਼ਿਲ੍ਹਾ ਗੁਜਰਾਤ, ਜੇ ਕਹਿ ਦਈਏ ਬਾਬਰ ਗੁਜਰ ਦਾ ਗਵਾਂਢੀ ਹੈ, ਪਰ ਮੁੰਡਾ ਫੌਜੀ। ਬੱਲੇ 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 ਬੱਲੇ,
ਪੁਆਇੰਟ ਪਹਿਲਵਾਨ ਦੇ ਖਾਤੇ। ਰੇਡਾਂ ਤੇ ਸੌ ਡਾਲਰ ਜਸਕਰਨ ਸਿੰਘ, ਮਨਪ੍ਰੀਤ ਸਿੰਘ ਤੇ ਅਰਸ਼ ਸਿੰਧੂ ਗੁਰਦਾਸਪੁਰੀਏ ਬਾਈ, ਇਹਨਾਂ ਵੱਲੋਂ ਅੰਬੇ ਦੀਆਂ ਦੋ ਰੇਡਾਂ ਤੇ ਸੌ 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 ਡਾਲਰ ਤੇ ਆ ਪੰਜਾਹ ਕਲੀਅਰ ਹੋ ਗਿਆ ਗੁਰਦਾਸਪੁਰੀਏ। ਸੌ ਡਾਲਰ ਅੰਬਾ ਦੋ ਰੇਡਾਂ 'ਚ ਕਲੀਅਰ ਕਰਨ ਵਾਲਾ ਹੈ। ਆ ਹੋ ਗਏ ਸੱਠ, ਸੱਤਰ, ਅੱਸੀ, ਪਚਾਸੀ, ਨੱਬੇ ਤੇ ਸੌ।
ਮਜ਼ਾਕ ਥੋੜੀ ਹੈ, ਮਜ਼ਾਕ ਥੋੜੀ ਹੈ ਅੰਬਾ ਫੜਨਾ।
ਅੰਬਿਆ ਤੇਰਾ ਸੌ ਡਾਲਰ।
ਇਸ ਵਾਰ ਦਾ ਪਤਾ ਲੱਗੇਗਾ ਕਿ ਵੱਡਾ ਮੇਲਾ ਕਿਹੜਾ ਕਿਹੜਾ ਬੈਸਟ ਬਣਦਾ। ਮੈਟਰੋ ਦਾ ਵੱਡਾ ਮੇਲਾ ਤਿੰਨ ਅਗਸਤ ਇੱਥੇ ਅਲੀ ਵੜੈਚ।
ਓਏ ਆ ਕੀ ਹੋ ਗਿਆ, ਕੀ ਹੋ ਗਿਆ ਕੀ ਮਿੱਤਰਾ?
ਵੱਜਦੇ ਸੀ ਲਲਕਾਰੇ,
ਓ ਵੱਜਦੇ ਸੀ ਲਲਕਾਰੇ। ਸੌ ਡਾਲਰ ਪਹਿਲਵਾਨ ਤੇ
ਅੰਬਾ ਤੁਰ ਗਿਆ, ਜਿਹਨੂੰ ਕਹਿੰਦੇ ਟਾਰਗੇਟ ਵੀ ਇਹਨੂੰ ਜੱਫਾ ਲਾਉਣਾ। ਹੁਣ ਬੱਲੇ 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 ਬੱਲੇ, ਸਵਾਦ ਕਬੱਡੀ ਦਾ, ਜਿਹਦੇ ਵਿੱਚੋਂ ਖਾੜਕੂ ਲਹਿਰ ਉੱਠੀ ਤੇ ਦਿੱਲੀ ਨਹੀਂ ਹਿੱਲੀ। ਜੇ ਕਹਿ ਦਈਏ ਸਿਰੇ ਤੱਕ ਰਸ਼ੀਆ ਹਿੱਲ ਗਿਆ। ਰਾਜ ਨੱਤ ਹੁਣੀ ਜੁੜੇ ਬੈਠੇ ਆ, ਗੁਰਜੀਤ ਬਾਪਲੇ ਹੁਣੀ ਜੁੜੇ ਬੈਠੇ ਆ, ਵੱਡਾ ਪਿਆਰ ਆ ਨੀਟੂ ਕਿੰਗ ਹੁਣਾਂ ਦਾ।
ਉਧਰਲੇ ਪਾਸੇ ਫਿਰ ਰੇਡ ਆ ਗਿਆ ਦੀਪ ਦਬੁਰਜੀ ਵਾਲਾ। ਦਬੁਰਜੀ ਵਾਲੇ ਦੀਪ ਦੀ ਰੇਡ, ਸਾਹਮਣੇ ਚਾਰ, ਚਾਰੋਂ ਤਿਆਰ ਤੇ ਆ ਦੋ ਨੰਬਰ ਤੋਂ ਮੋਹਰੇ ਹੋ ਕੇ ਡੱਕਣ ਦੀ ਟਰਾਈ ਕਰਦਾ ਹੋਇਆ ਬਾਸਤ ਜਵੇਦ ਬਾਸਾ, ਬਾਸਾ ਟਾਰਜਨ, ਟਾਰਜਨ, ਟਾਰਜਨ। ਇਹ ਤੀਹ ਸੈਕਿੰਡ ਦਾ ਵੇਲਾ ਪਰ
ਪਰ ਜਿੱਦਣ ਗੱਲ ਆਈ ਉਹਨਾਂ ਦੇ ਵੀ ਨੱਪ ਲਾਂਗੇ, ਜਿੱਦਣ ਗੱਲ ਆਈ ਉਹਨਾਂ ਦੇ ਵੀ ਨੱਪ ਲਾਂਗੇ। ਪਰ ਦੂਜੇ ਪਾਸੇ ਇੱਕ ਪਾਸੇ ਚੋਟੀ ਦਾ ਮੱਲ ਹੈ, ਪਰ ਮੁੰਡੇ ਨੇ ਐਨ ਪੱਟਾਂ ਤੋਂ ਨਹੀਂ ਹਿੱਲਦਾ ਅੰਬਾਸੁਰ ਸਿੰਘ ਵਾਲਾ। ਅਗਸਤ ਵਾਲੇ ਮੇਲੇ ਦੇ ਲਈ ਇਸੇ ਗਰਾਊਂਡ ਦੇ ਵਿੱਚ ਵੱਡੀ ਮਾਇਆ ਲੱਗੇਗੀ। ਪਰ ਦੂਜੇ ਪਾਸੇ ਮੈਂ ਦੇਖਦਾ ਇਹ ਮੁੰਡਾ ਅਲੀ ਵੜੈਚ ਹੀ ਆ, ਗੁਜਰਾਤ ਵਾਲਾ, ਜ਼ਿਲ੍ਹਾ ਗੁਜਰਾਤ, ਲਹਿੰਦਾ ਪੰਜਾਬ। ਅੰਬੇ ਨੂੰ ਫੜਨਾ ਮਜ਼ਾਕ ਥੋੜੀ ਹੈ, ਮਜ਼ਾਕ ਥੋੜੀ ਹੈ।
ਉਹ ਰੈਫ ਦੀਪ ਆ ਗਿਆ ਫੇਰ ਖੇਡ ਮੈਦਾਨ ਦੇ ਵਿੱਚ। ਉਹ ਰਾਣਿਆ, ਉਹ ਦੀਪ ਫੜਿਆ ਨਹੀਂ ਜਾਂਦਾ। ਦੀਪ ਥਾਪੀਆਂ ਮਾਰਦਾ, ਦੀਪ ਥਾਪੀਆਂ ਬਾਹਲੀਆਂ ਮਾਰਦਾ, ਪਰ ਪੁਆਇੰਟ।
ਸੰਗਤ ਰੱਬ ਰੂਪੀ ਹੈ। ਲੈ ਖੇਡ ਦੇ ਮੈਦਾਨ ਦੇ ਨਾਲ ਜੁੜੀ ਏ, ਥਾਪੀਆਂ ਵੱਜਦੀਆਂ, ਥਾਪੇ ਵੱਜਦੇ, ਬੱਲੇ ਬੱਲੇ। ਉਹ ਸਵਾਦ ਆਉਂਦਾ ਜੇ ਬੀਟ ਆਉਣ ਵਾਲਿਓ, ਕਰੀ ਰੌਲਾ ਰੱਪਾ। ਦਰਸ਼ਕਾਂ ਨੂੰ ਧੁੱਪ ਨਹੀਂ ਲੱਗਣ ਦੇਣੀ। ਇਹ ਕਹਿ ਦਈਏ ਵੀ ਤੰਬੂ ਲਾ ਦੇਣੇ ਆ, ਤੰਬੂ ਲਾ ਦੇਣੇ ਆ, ਪਰ ਦੂਜੇ ਪਾਸੇ ਧੱਕੇ ਵੱਜਦੇ, ਧੱਕੇ ਵੱਜਦੇ। ਰਾਣਾ ਤੇ ਰਾਣਾ ਤੇ ਅੰਬਾ।
ਉਹ ਜਿਹਨੂੰ ਜਿਹਨੂੰ ਸਵਾਦ ਆਉਂਦਾ ਰੌਲਾ ਰੱਪਾ
ਜ਼ਰੂਰ ਪਾ ਦਿਓ। ਹੱਸਦਾ ਜਾਫੀਆਂ ਦੇ ਕਾਲਜੇ ਛੁਰੀ ਚੱਲਦੀ ਐ, ਉਹ ਜਾਫੀਆਂ ਦੇ ਕਾਲਜੇ ਉਹ ਛੁਰੀ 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 ਚੱਲਦੀ ਐ।
ਛੋਟਾ ਲਾਲਾ
ਇਹ ਦੀਪ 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 ਬੁਰਜੀ ਵਾਲਾ।
ਜਿਹੜਾ ਦਸ ਕਾਣੇ ਨਜ਼ਾਰਾ ਲੈ ਲੈ।
ਉਹ ਇਹੋ ਜਿਹੇ ਮੈਚ ਹੁੰਦੇ ਆ, ਫੇਰ ਕਹਿੰਦੇ ਆ ਅਗਲੀ ਵਾਰੀ ਹੋਰ ਜ਼ੋਰ ਲਾ ਦੇਣਾ। ਇਹ ਕਬੱਡੀ ਦਾ ਨਸ਼ਾ ਏ, ਇਹ ਕਬੱਡੀ ਦਾ ਰੋਗ ਕਿ ਜਿੰਦ ਜਾਨ ਨਾਲ ਕਬੱਡੀ ਜੋ ਖੇਡਦਾ, ਲੱਖ ਲੱਖ ਪੈਂਦਾ ਮੁੱਲ ਉਹਦੀ ਰੇਡ ਦਾ, ਲੈਂਦਾ ਨਹੀਂ ਸਹਾਰਾ ਜੋ ਉਹ ਗੋਲੀਆਂ ਦੀ ਡੱਬੀ ਦਾ। ਉਹ ਬੰਦਾ ਕੋਡੀਓਂ ਹੀਰਾ ਹੋ ਜਾਂਦਾ ਜਿਹਨੂੰ ਲੱਗ ਜੇ ਰੋਗ ਇਸ਼ਕ ਕਬੱਡੀ ਦਾ, ਕਬੱਡੀ ਦਾ। ਉਹ ਪਲਵਾਨ
ਸਿੰਘ ਵਾਲਾ ਕਬੱਡੀ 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 ਤਿੰਨ ਅਗਸਤ ਦੇ ਵਿੱਚ ਸਰਪ੍ਰਾਈਜ਼ ਖੁੱਲਣਗੇ ਇਸੇ ਗਰਾਊਂਡ ਦੇ ਵਿੱਚ। ਮੈਟਰੋ ਦਾ ਵੱਡਾ ਮੇਲਾ ਹੋਣਾ। ਰਾਣਾ ਅਲੀ ਸ਼ਾਨ ਤੇ ਦੂਜੇ ਪਾਸੇ ਬੱਲੇ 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 ਓਏ ਉਹ ਕਹਿੰਦਾ ਮੈਥੋਂ ਫੜ ਨਹੀਂ ਹੁੰਦਾ। ਕੌਣ? ਅੰਬਾ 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 ਸੁਰ।
ਜੀ ਹੁਣਾਂ ਵੱਲੋਂ ਅਰਸਲਾਨ ਬੱਟੂ ਤੇਰਾ ਸੌ ਡਾਲਰ ਭਰਾਵਾ ਮੇਰੇ ਕੋਲ ਆ ਗਿਆ ਸੁੱਖੇ ਮਾਨ ਵੱਲੋਂ। ਲੋ
ਹੈਲੋ ਹੈਲੋ ਹੈਲੋ। ਲਓ ਉਧਰਲੇ ਪਾਸੇ ਕਬੱਡੀ ਪੈਂਦੀ ਹੈ ਖੇਡ ਦੇ ਮੈਦਾਨ ਦੇ ਵਿੱਚ। ਫੈਸਲੇ ਮੰਗਾ ਜੀ, ਮੰਗਾ ਟੀਵੀ ਵੱਡਾ ਨਾਮ ਹੈ। ਲਓ ਸਾਹਮਣੇ ਦੇਖੀਏ ਗੁਜਰ ਜੀ ਪੀਲ ਰਈਬਲੇ ਦੀ ਹੈ।
ਉਹ ਸੱਬਾ ਫਿਆਰਾ ਜੀ, ਜੇ ਆ ਮੈਚ ਉਹ ਮਨਪ੍ਰੀਤ ਸਿੰਘ, ਅਰਸ਼ ਸਿੱਧੂ, ਉਹ ਗੁਰਦਾਸਪੁਰ ਵਾਲਿਓ, ਔਰ ਪੂਰਾ ਪੰਜਾਬ ਦਾ ਮੱਥੇ ਦਾ ਟਿੱਕਾ, ਉਹ ਟੀਸੀ ਦਾ ਬੇਰ, ਉਹ ਟੀਸੀ ਦਾ ਬੇਰ, ਅੰਬੇ ਦੀ ਰੇਡ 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 ਤੇ ਨਫੀਸ ਗੁੱਜਰ, ਨਫੀਸ ਗੁੱਜਰ, ਉਹ ਸਵਾਦ ਸਵਾਦ ਏ।
ਤੇ ਸਕਿੰਟ ਰਹਿ ਗਏ ਅਠਾਰਾਂ, ਪੰਦਰਾਂ, ਚੌਦਾਂ। ਵਾਹ, ਕੀ ਬਾਤ ਹੈ, ਕੀ ਬਾਤ।